ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਇਹ ਗੁਰੂ ਘਰ ਸੁਸ਼ੋਭਿਤ ਹੈ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ, ਬਾਬਾ ਦੀਪ ਸਿੰਘ, ਬਾਬਾ ਬਾਜ ਸਿੰਘ, ਬਾਬਾ ਕਾਹਨ ਸਿੰਘ, ਵਿਨੋਦ ਵਰ- ਸਿੰਘ ਵਰਗੇ ਜਰਨੈਲਾਂ ਨੇ ਔਰ ਆਪਣੇ ਆਪ ਨੂੰ ਭਾਰਤ ਦਾ ਸਭ ਤੋਂ ਤਕੜਾ ਸੂਬਾ ਕਹਾਉਂਦੇ ਕਹਾਉਣ ਵਾਲੇ ਵਜ਼ੀਰ ਖਾਨ ਦੇ ਗੋਡੇ ਲਵਾਏ ਸੀ। ਉਹਦੀ ਢਾਈ ਲੱਖ ਸੈਨਾ ਨੂੰ ਹਰਾ ਕੇ, ਆਪਦੇ ਕੋਲੋਂ ਵੱਡੀਆਂ ਤੋਪਾਂ, ਰੈਕਲੇ, ਊਂਠ, ਹਾਥੀ, ਬਹੁਤ ਸਾਜੋ ਸਮਾਨ ਸੀ ਸੰਜੋਹਾਂ, ਪਰ ਬੰਦਾ ਸਿੰਘ ਬਹਾਦਰ ਦੇ ਅਦਨੇ ਜੇ ਸਿਪਾਹੀਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਓਟ ਲੈ ਕੇ ਖਾਲਸੇ ਪੰਥ ਨੇ ਇਹਨੂੰ ਫਤਿਹ ਕਰਿਆ। ਅਰ ਬਾਬਾ ਫਤਿਹ ਸਿੰਘ ਜੀ ਬਠਿੰਡੇ ਦੇ ਰਹਿਣੇ ਵਾਲੇ, ਉਹਨਾਂ ਦੀ ਤਲਵਾਰ ਨਾਲ ਵਜ਼ੀਰ ਖਾਨ ਝਟਕਿਆ ਗਿਆ। ਕਈ ਇਤਿਹਾਸਕਾਰ ਦੱਸਦੇ ਨੇ ਵੀ ਥੋੜੇ ਉਹਦੇ ਸਾਹ ਬਚੇ ਸੀ। ਬਾਬਾ ਬੰਦਾ ਸਿੰਘ ਬਹਾਦਰ ਨੇ ਚੱਕ ਕੇ ਲਿਆ ਕੇ ਸਾਹਮਣੇ ਦਿਖ ਰਹੇ ਜੰਡ ਦੇ ਉੱਤੇ ਟੰਗ ਦਿੱਤਾ ਅਰ ਲਿਆ ਕੇ ਅੱਗ ਬਾਲ ਕੇ ਥੱਲੇ ਫੂਕਿਆ, ਪਰਾਲੀ ਦੀ ਅੱਗ ਨਾਲ ਲੂਸਿਆ। ਬਹੁਤ ਬੁਰੀ ਦਰਦਨਾਕ ਮੌਤ ਇਸ ਜੰਡ ਨਾਲ ਟੰਗ ਕੇ ਵਜ਼ੀਰ ਖਾਨ ਨੂੰ ਦਿੱਤੀ ਗਈ। ਕਈ ਇਤਿਹਾਸਕਾਰ ਦੱਸਦੇ ਨੇ ਵੀ ਉਹਦਾ ਮਰੇ ਹੋਏ ਦਾ ਸਰੀਰ ਟੰਗਿਆ ਸੀ ਇੱਥੇ ਸਾਰੀ ਰਾਤ ਔਰ ਡੇਢ ਦਿਨ ਇੱਲਾਂ ਔਰ ਚੀਲਾਂ ਨੋਚ ਨੋਚ ਕੇ ਖਾਂਦੇ ਰਹੇ ਕੁੱਤੇ ਉਹਦੀ ਲਾਸ਼ ਨੂੰ। ਬਾਅਦ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਗਧਿਆਂ ਦੇ ਪਿੱਛੇ ਪਾ ਕੇ ਚੱਪੜ ਚਿੜੀ ਦੇ ਮੈਦਾਨ ਤੋਂ ਖਿੱਚ ਕੇ ਲਿਜਾ ਕੇ ਉਹਨੂੰ ਸਰਹੰਦ ਦੇ ਵਿੱਚ ਸਿੱਟਿਆ, ਜਿੱਥੇ ਬਹੁਤ ਖੌਫਨਾਕ ਮੰਜ਼ਰ ਸੀ। ਔਰ ਬਾਬਾ ਬੰਦਾ ਸਿੰਘ ਬਹਾਦਰ ਦੀ ਪੰਥ ਖਾਲਸਾਈ ਫੌਜ ਤੇ ਨਾਲ ਲਟੇਰੇ ਆਏ ਹੋਏ ਸੀ ਜਿਹੜੇ, ਉਹਨਾਂ ਨੇ ਸਰਹੰਦ ਨੂੰ ਢਾਇਆ। ਸਰਹੰਦ ਨੂੰ ਢਾਹ ਕੇ ਔਰ ਫਤਿਹ ਕਰਿਆ, ਖਾਲਸੇ ਨਿਸ਼ਾਨ ਚਲਾਇਆ, ਸੁੱਚਾ ਆਨੰਦ ਦਾ ਸੋਧਾ ਲਾਇਆ। ਔਰ ਬਾਰਾਂ ਕੋਹ ਵੱਡਾ ਸ਼ਹਿਰ, ਅੱਠ ਸੌ ਖੂਹ ਉਸ ਸ਼ਹਿਰ ਦੇ ਵਿੱਚ ਪਾਣੀ ਭਰਨ ਨੂੰ ਸੀ, ਬਾਰਾਂ ਕੋਹ ਵੱਡਾ ਸੀ, ਐਡਾ ਵੱਡਾ ਸ਼ਹਿਰ ਤਬਾਹ ਕਰ ਦਿੱਤਾ। ਔਰ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਯਾਦਗਾਰ ਬਣਾਈ। ਔਰ ਛੇ ਹਜ਼ਾਰ ਜਿਹੜੇ ਸਿੰਘ ਸ਼ਹੀਦ ਹੋਏ ਸੀ, ਉਹ ਨਾਲ ਜਮਾਂ ਹੀ ਬਿਲਕੁਲ ਬਾਬਾ ਜੀ ਦੇ ਇੱਥੇ ਗੁਰੂ ਘਰ ਦੇ ਨਾਲ ਸੰਸਕਾਰ ਕੀਤਾ ਬਾਬਾ ਬੰਦਾ ਸਿੰਘ ਬਹਾਦਰ ਨੇ। ਇਹ ਜੰਡ ਅੱਜ ਵੀ ਚੱਪੜ ਚਿੜੀ ਦੇ ਮੈਦਾਨ 'ਚ ਸਕੂਲ ਦੇ ਅੰਦਰ ਖੜਾ, ਪਰ ਸਕੂਲ ਵਾਲੇ ਅੰਦਰ ਜਾਣ ਨਹੀਂ ਦਿੰਦੇ। ਖਾਲਸੇ ਪੰਥ ਨੂੰ ਇਹ ਜਗ੍ਹਾ ਛਡਾਉਣੀ ਚਾਹੀਦੀ ਹੈ ਤਾਂ ਕਿ ਤਾਂ ਕਿ ਖਾਲਸਾ ਪੰਥ ਦਰਸ਼ਨ ਕਰ ਸਕੇ। ਸਕੂਲ ਵਾਲੇ ਅੰਦਰ ਨਹੀਂ ਜਾਣ ਨਹੀਂ ਦਿੰਦੇ, ਇਹਨਾਂ ਤੋਂ ਭਾਈ ਜਗ੍ਹਾ ਬਾਹਰ ਛਡਾਉਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।